ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ।
ਅੱਛਾ, ਗੱਲ ਹੋਰ ਬੰਨੇ ਤੁਰਨ ਲੱਗ ਗਈ ਬਈ ਐਮ.ਪੀ ਅੰਮ੍ਰਿਤਪਾਲ ਸਿੰਘ ਉਹਨਾਂ ਤੋਂ N S A ਹਟ ਜੂ, ਤੇ ਇਹ ਤਾਂ ਲੱਗਦਾ ਹੀ ਨਹੀਂ ਸੀ। ਟਿੱਬਿਆਂ ਨੂੰ ਪਾਣੀ ਚੜ੍ਹਦਾ ਜਾਂਦਾ ਹੈ, ਮੈਨੂੰ ਲੱਗਦਾ ਰਿਹਾਈ ਨੇੜੇ ਹੈ।
ਦੇਖੋ ਜੀ, ਇਹ ਮਸਲੇ ਦੇ ਕਈ ਪਹਿਲੂ ਨੇ। ਪਹਿਲੀ ਗੱਲ ਇਹ ਕਿ ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਲਾਇਆ ਗਾ, ਇਹ ਅਸਲ 'ਚ ਨਜ਼ਰਬੰਦ ਰੱਖਣ ਲਈ ਕਿਸੇ ਵਿਅਕਤੀ ਨੂੰ ਲਾਇਆ ਜਾਂਦਾ। ਇਹ ਕੋਈ ਆਪਣੇ ਆਪ 'ਚ ਇੱਦਾਂ ਦਾ ਕਾਨੂੰਨ ਨਹੀਂ ਹੈ ਕਿ ਕੋਈ ਕੇਸ ਚੱਲਦਾ ਜਾਂ ਕੋਈ ਇਹਦੇ 'ਚ ਸਜ਼ਾ ਹੋ ਸਕਦੀ ਹੈ। ਇਹ 'ਚ ਕੋਈ ਸਜ਼ਾ ਨਹੀਂ ਹੋ ਸਕਦੀ। ਇਹ ਕਿਸੇ ਵਿਅਕਤੀ ਨੂੰ ਇੱਕ ਸਾਲ ਦੇ ਲਈ ਵੱਧ ਤੋਂ ਵੱਧ ਜਿਹੜਾ ਉਹ ਨਜ਼ਰਬੰਦ ਰੱਖਣ ਦੇ ਲਈ ਨੈਸ਼ਨਲ ਸਿਕਿਉਰਿਟੀ ਐਕਟ ਲਾਇਆ ਜਾਂਦਾ। ਉਦੋਂ ਬਾਅਦ ਇੱਕ ਸਾਲ ਬਾਅਦ ਜੇ ਉਹ ਅੱਗੇ ਵਧਾਉਣਾ ਹੋਵੇ ਤਾਂ ਉਹਦੇ ਲਈ ਕੀ ਹੁੰਦਾ ਹੈਗਾ ਕਿ ਇੱਕ ਬੋਰਡ ਬਣਦਾ ਹੈਗਾ, ਕਮੇਟੀ ਬਣਦੀ ਹੈ ਜਿਹਦੇ 'ਚ ਅਫਸਰ ਹੁੰਦੇ ਨੇ ਹਰ ਰੈਂਕ ਦੇ, ਔਰ ਉਹ ਕਮੇਟੀ ਫਿਰ ਸਮੀਖਿਆ ਕਰਦੀ ਹੈ। ਫਿਰ ਉਦੋਂ ਬਾਅਦ ਤਿੰਨ ਮਹੀਨੇ ਲਈ ਜਾਂ ਛੇ ਮਹੀਨੇ ਲਈ ਇਹ ਵੱਧ ਜਾਂਦਾ। ਹੁਣ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਮਸਲੇ 'ਚ ਕੀ ਸੀਗਾ ਕਿ ਨੈਸ਼ਨਲ ਸਿਕਿਉਰਿਟੀ ਐਕਟ ਇਹਨਾਂ ਦੇ ਉੱਤੇ ਲਾਤਾ, ਉਹ ਇੱਕ ਸਾਲ ਪੂਰਾ ਹੋ ਗਿਆ। ਉਦੋਂ ਬਾਅਦ ਕੀ ਹੋਇਆ ਵੀ ਕਮੇਟੀ ਬਣੀ, ਕਮੇਟੀ ਨੇ ਫੇਰ ਉਦੋਂ ਬਾਅਦ ਸਾਲ ਲਈ ਵਧਾਤਾ। ਹੁਣ ਦੋ ਸਾਲ ਪੂਰੇ ਹੋ ਗਏ ਜੀ, ਹੁਣ ਅੱਗੇ ਵਧਾਉਣ ਦੀ ਕੋਈ ਵਾਜਬੀਅਤ ਨਹੀਂ ਸੀ। ਪੰਜਾਬ ਦਾ ਲਾਅ ਐਂਡ ਆਰਡਰ ਦਾ ਮਸਲਾ ਕੋਈ ਖਰਾਬ ਨਹੀਂ ਹੈ, ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਕੋਈ ਸਟੇਟ ਦੇ ਲਈ ਵੱਡੀ ਸਮੱਸਿਆ ਨਹੀਂ ਹੈਗੇ। ਸੋ ਇਸ ਕਰਕੇ ਹੁਣ ਨੈਸ਼ਨਲ ਸਿਕਿਉਰਿਟੀ ਐਕਟ ਅੱਗੇ ਵਧ ਹੀ ਨਹੀਂ ਸੀ ਸਕਦਾ, ਇਹਨਾਂ ਲਈ ਵਧਾਉਣਾ ਔਖਾ ਸੀ ਜਾਂ ਕਹਿਣਾ ਹੋਵੇ। ਇਸ ਕਰਕੇ ਹੁਣ ਇਹਨਾਂ ਨੇ ਫੈਸਲਾ ਲਿਆ ਕਿ ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਉਹ ਅੱਗੇ ਨਾ ਵਧਾਇਆ ਜਾਵੇ। ਤਾਂ ਉਹਦੇ 'ਚ ਪਹਿਲੇ ਸੱਟੇ ਜਿਹੜੇ ਇਹਨਾਂ ਦੇ ਸੱਤ ਸਾਥੀ ਨੇ ਅੰਮ੍ਰਿਤਪਾਲ ਸਿੰਘ ਦੇ, ਉਹਨਾਂ ਤੋਂ ਨੈਸ਼ਨਲ ਸਿਕਿਉਰਿਟੀ ਐਕਟ ਅੱਗੇ ਨਹੀਂ ਵਧਾਇਆ ਜਾਣਾ। ਤਾਂ ਉਹਦੇ 'ਚ ਹੁਣ ਜਿਹੜੇ ਉਹਨਾਂ ਦੇ ਉੱਤੇ ਆਲਰੇਡੀ ਕੇਸ ਨੇ, ਜਿਵੇਂ ਬਹੁਤ ਸਾਰੇ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਤੇ ਅਜਨਾਲਾ ਪੁਲਿਸ ਥਾਣੇ ਦੇ ਉੱਤੇ ਹਮਲੇ ਦਾ ਕੇਸ ਹੈ, ਜਾਂ ਆਪਣੇ ਹੀ ਇੱਕ ਸਾਥੀ ਦੀ ਕੁੱਟਮਾਰ ਦਾ ਕੇਸ ਹੈ, ਜਾਂ ਅੰਮ੍ਰਿਤਪਾਲ ਸਿੰਘ ਦੇ ਉੱਤੇ ਜਿਵੇਂ ਯੂਏਪੀਏ ਲੱਗਿਆ ਹੋਇਆ, ਅਨਲਾਫੁਲ ਐਕਟੀਵਿਟੀ ਪ੍ਰੀਵੈਂਸ਼ਨ ਐਕਟ, ਜਿਹੜਾ ਗੁਰਪ੍ਰੀਤ ਸਿੰਘ ਹਰੀ ਨਾਂ ਦਾ ਫਰੀਦਕੋਟ ਜ਼ਿਲ੍ਹੇ 'ਚ ਨੌਜਵਾਨ ਦਾ ਕਤਲ ਹੋਇਆ, ਉਹ ਮਸਲੇ 'ਤੇ ਯੂਏਪੀਏ ਲੱਗਿਆ ਹੋਇਆ। ਤਾਂ ਉਹ ਬਾਕੀ ਕੇਸ ਨੇ ਜਿਹੜੇ ਉਹ ਅਦਾਲਤਾਂ ਦੇ ਵਿੱਚ ਚੱਲਣਗੇ। ਬਾਕੀ ਕੇਸਾਂ ਦੇ ਤਹਿਤ ਅੰਮ੍ਰਿਤਪਾਲ ਸਿੰਘ ਨੂੰ ਯੂਏਪੀਏ ਤਹਿਤ ਜੇਲ੍ਹ 'ਚ ਰੱਖ ਲੈਣਗੇ, ਜੇ ਨੈਸ਼ਨਲ ਸਿਕਿਉਰਿਟੀ ਐਕਟ ਇਹਨਾਂ ਨੇ ਅੱਗੇ ਨਾ ਵੀ ਵਧਾਇਆ ਤਾਂ। ਤਾਂ ਇਸ ਵਿਸ਼ੇ ਦੇ ਵਿੱਚ ਵੀ ਇਹਨਾਂ ਦੇ ਸੱਤ ਸਾਥੀਆਂ ਖਿਲਾਫ ਜਿਹੜੀ ਨੈਸ਼ਨਲ ਸਿਕਿਉਰਿਟੀ ਐਕਟ ਦੀ ਮਿਆਦ 'ਚ ਵਾਧਾ ਨਾ ਕਰਨ ਦਾ ਫੈਸਲਾ ਕੀਤਾ। ਇਹ ਸਾਰੇ ਅੰਮ੍ਰਿਤਪਾਲ ਸਿੰਘ ਨਾਲ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਔਰ ਡੀਜੀਪੀ ਗੌਰਵ ਯਾਦਵ ਨੇ ਬਕਾਇਦਾ ਇਹਦੀ ਪੁਸ਼ਟੀ ਕੀਤੀ ਆ ਕਿ ਸੱਤ ਜਣਿਆਂ ਨੂੰ ਪੰਜਾਬ ਲਿਆਉਣ ਦੀ ਪ੍ਰਕਿਰਿਆ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ। ਉਹਦੇ 'ਚੋਂ ਦੋ ਜਣਿਆਂ ਦਾ ਪਤਾ ਲੱਗਿਆ ਹੈਗਾ ਕਿ ਟ੍ਰਾਂਜ਼ਿਟ ਰਿਮਾਂਡ।
ਅੱਜ ਪੰਜਾਬ ਪੁਲਿਸ ਨੂੰ ਜਿਹੜਾ ਮਿਲ ਗਿਆ, ਜਿਹਨਾਂ 'ਚ ਇੱਕ ਪ੍ਰਧਾਨ ਮੰਤਰੀ ਬਾਜੇਕੇ ਤੇ ਦੂਜੇ ਗੁਰਮੀਤ ਸਿੰਘ ਨੇ, ਔਰ ਬਾਕੀ ਪੰਜ ਦਾ ਜਿਹੜਾ ਭਲਕੇ ਮਿਲਣ ਦੀ ਆਸ ਉਮੀਦ ਹੈਗੀ ਜਿਹੜੀ ਉਹ ਲਾਈ ਜਾ ਰਹੀ ਹੈ। ਔਰ ਸੱਤ ਜਣਿਆਂ ਦੇ ਵਿੱਚ ਇੱਕ ਬਸੰਤ ਸਿੰਘ ਹੈ, ਭਗਵੰਤ ਸਿੰਘ ਬਾਜੇਕੇ, ਜਿਹਨੂੰ ਪ੍ਰਧਾਨ ਮੰਤਰੀ ਬਾਜੇਕੇ ਦੇ ਨਾਲ ਨਾਲ ਜਾਣਿਆ ਜਾਂਦਾ, ਗੁਰਮੀਤ ਸਿੰਘ ਬੁੱਕਣ ਵਾਲਾ, ਸਰਬਜੀਤ ਸਿੰਘ ਔਰ ਦਲਜੀਤ ਸਿੰਘ ਕਲਸੀ, ਇਹ ਇਹ ਆਉਂਦੇ ਨੇ, ਔਰ ਕੁਲਵੰਤ ਸਿੰਘ ਰਾਊਕੇ। ਕੁਲਵੰਤ ਸਿੰਘ ਰਾਊਕੇ ਜ਼ਿਲ੍ਹਾ ਮੋਗਾ ਦੇ ਪਿੰਡ ਰਾਊਕੇ ਦੇ ਵਸਨੀਕ ਹੈ ਔਰ ਇਹ ਬਿਜਲੀ ਬੋਰਡ ਦੇ ਵਿੱਚ, ਜਿਹਨੂੰ ਆਪਾਂ Punjab State Power Corporation Limited ਕਹਿੰਦੇ ਹਾਂ, ਉਹ 'ਚ ਬਤੌਰ ਕਲਰਕ ਤੈਨਾਤ ਸੀ। ਇਹ ਦਸਾਂ ਦੇ ਵਿੱਚ ਦਸ ਜਣੇ ਨੇ, ਕਿਉਂਕਿ ਟੋਟਲ ਇਕੱਲਾ ਵਿਅਕਤੀ ਹੈ ਜਿਹੜਾ ਸਰਕਾਰੀ ਨੌਕਰੀ ਕਰਦਾ ਸੀਗਾ। ਉੱਨੀ ਸੌ ਤਰਾਨਵੇਂ ਦੇ ਵਿੱਚ ਇਹਦੇ ਫਾਦਰ ਨੂੰ ਵੀ ਜਿਹੜਾ ਘਰੋਂ ਪੁਲਿਸ ਚੁੱਕ ਕੇ ਲੈ ਗਈ ਸੀ ਔਰ ਅੱਜ ਤੱਕ ਇਹਦਾ ਫਾਦਰ ਜਿਹੜਾ ਵਾਪਸ ਨਹੀਂ ਮੁੜਿਆ ਸੀ। ਦੀਪ ਸਿੰਘ ਦੀਪ ਸਿੱਧੂ ਹੋਰਾਂ ਦੇ ਨਾਲ ਜੁੜੇ ਹੋਏ ਸੀਗੇ। ਇੱਕ ਬਸੰਤ ਸਿੰਘ ਮੋਗਾ ਜ਼ਿਲ੍ਹੇ ਦੇ ਦੌਲਤਪੁਰਾ ਪਿੰਡ ਦੇ ਵਸਨੀਕ ਹੈ ਬਸੰਤ ਸਿੰਘ, ਉਹਨੂੰ ਵੀ ਨੈਸ਼ਨਲ ਸਿਕਿਉਰਿਟੀ ਐਕਟ ਤਹਿਤ ਜੇਲ੍ਹ 'ਚ ਬੰਦ ਕੀਤਾ ਹੋਇਆ ਔਰ ਉਹਨਾਂ ਤੋਂ ਵੀ ਨੈਸ਼ਨਲ ਸਿਕਿਉਰਿਟੀ ਐਕਟ ਆ ਜਿਹੜਾ ਅੱਗੇ ਨਹੀਂ ਵਧਾਉਣਾ। ਗੁਰਮੀਤ ਸਿੰਘ ਬੁੱਕਣ ਵਾਲਾ, ਅਠੱਤੀਆਂ ਸਾਲਾਂ ਦਾ ਗੁਰਮੀਤ ਸਿੰਘ ਬੁੱਕਣ ਵਾਲਾ, ਇਹ ਮੋਗਾ ਜ਼ਿਲ੍ਹੇ ਦੇ ਪਿੰਡ ਬੁੱਕਣ ਵਾਲਾ ਦਾ ਵਸਨੀਕ ਹੈ ਔਰ ਇਹ ਵੀ ਪਿਛਲੇ ਕੁਝ ਸਾਲਾਂ ਤੋਂ ਜਿਹੜਾ ਉਹ ਫਰਨੀਚਰ ਦਾ ਕੰਮ ਕਰਦਾ ਸੀਗਾ, ਫਰਨੀਚਰ ਦੀ ਇਹਦੀ ਦੁਕਾਨ ਸੀ ਲੱਕੜ ਦੇ, ਔਰ ਇਹਨੂੰ ਜਿਹੜਾ ਅਰੈਸਟ ਕਰ ਲਿਆ ਸੀਗਾ। ਇਹਦੀਆਂ ਦੋ ਨਾਬਾਲਗ ਧੀਆਂ ਨੇ ਔਰ ਪਲੱਸ ਟੂ ਤੱਕ ਉਹਨਾਂ ਨੇ ਪੜ੍ਹਾਈ ਹੈ ਜਿਹੜੀ ਉਹ ਕੀਤੀ ਹੋਈ ਹੈ। ਦਲਜੀਤ ਸਿੰਘ ਕਲਸੀ ਨੂੰ ਸਾਰੇ ਜਾਣਦੇ ਹੀ ਆ, ਫਿਲਮ ਅਦਾਕਾਰ ਹੈ, ਪ੍ਰਧਾਨ ਮੰਤਰੀ ਬਾਜੇਕੇ ਵੀ ਸੋਸ਼ਲ ਮੀਡੀਆ ਦਾ ਇੱਕ ਸਟਾਰ ਚਿਹਰਾ ਸੀ। ਇਹ ਵੀ ਮੋਗਾ ਜ਼ਿਲ੍ਹੇ ਦੇ ਪਿੰਡ ਬਾਜੇਕੇ ਦੇ ਨਾਲ ਸੰਬੰਧ ਰੱਖਦਾ। ਹਰਜੀਤ ਸਿੰਘ ਮੰਨਿਆ ਜਾਂਦਾ ਕਿ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਿੱਚੋਂ ਸਭ ਤੋਂ ਨੇੜੇ ਉਹਨਾਂ ਦੇ ਚਾਚਾ ਹਰਜੀਤ ਸਿੰਘ ਨੇ। ਹਰਜੀਤ ਸਿੰਘ ਜਿਹੜੇ ਨੇ ਉਹ ਅੰਮ੍ਰਿਤਪਾਲ ਸਿੰਘ ਦੇ ਨਾਲ ਹੀ ਜੇਲ੍ਹ 'ਚ ਨੇ, ਜੱਲੂਪੁਰ ਖੇੜਾ ਉਹਨਾਂ ਦਾ ਪਿੰਡ ਹੈਗਾ। ਤੇ ਇਸ ਤਰੀਕੇ ਦੇ ਨਾਲ ਸੱਤ ਜਣਿਆਂ ਦੀ ਰਿਹਾਈ ਹੈਗੀ ਜਿਹੜੀ ਉਹ ਹੋਣ ਦੀ ਆਸ ਉਮੀਦ ਆਉਣ ਵਾਲੇ ਦਿਨਾਂ ਦੇ ਵਿੱਚ ਬਣਦੀ ਆ, ਕਿਉਂਕਿ ਨੈਸ਼ਨਲ ਸਿਕਿਉਰਿਟੀ ਐਕਟ ਹਟੂਗਾ, ਇਹਨਾਂ ਨੂੰ ਪੰਜਾਬ ਲਿਆਂਦਾ ਜਾਊ। ਪੰਜਾਬ ਦੇ ਵਿੱਚ ਬਿਨਾਂ ਅੰਮ੍ਰਿਤਪਾਲ ਸਿੰਘ ਤੋਂ, ਕਿਉਂਕਿ ਉਹਦੇ ਯੂਏਪੀਏ ਆ, ਬਾਕੀਆਂ ਦੀਆਂ ਸ਼ਾਇਦ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਜਿਹੜੀਆਂ ਜ਼ਮਾਨਤਾਂ ਉਹ ਹੋਣ ਵਾਲੇ ਪਾਸੇ ਨੂੰ ਗੱਲ ਆ ਜਿਹੜੀ ਉਹ ਵਧੇ। ਇੱਕ ਪੁਆਇੰਟ ਇਹ। ਦੂਸਰਾ ਜਿਹੜਾ ਗਿੱਲ ਸਾਹਿਬ ਇਹ ਹੈ ਕਿ ਦੇਖੋ, ਜਿੰਨਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਇੱਕ ਵੱਡੇ ਸੰਕਟ ਦੇ ਵਿੱਚ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਵੱਡੇ ਸੰਕਟ ਦੇ ਵਿੱਚ ਹੈ, ਔਰ ਪੂਰੀ ਦਾ ਪੂਰਾ ਸਿੱਖ ਭਾਈਚਾਰਾ ਗਾ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਜਿਸ ਰੂਪ ਦੇ ਵਿੱਚ ਬਦਲਿਆ, ਉਹ ਤੋਂ ਬਾਅਦ ਇੱਕ ਸੰਕਟ ਦੀ ਹਾਲਤ ਦੇ ਵਿੱਚ ਹੈ। ਅਜਿਹੇ ਦੇ ਵਿੱਚ ਜੇ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਪੰਜਾਬ ਆਉਂਦੇ ਨੇ ਤਾਂ ਉਹਦੇ ਨਾਲ ਸਮੀਕਰਨ ਵੀ ਕੁਝ ਹੋਰ ਤਰੀਕੇ ਦੇ ਜਿਹੜੇ ਉਹ ਬਣ ਸਕਦੇ ਨੇ, ਸ਼ਾਇਦ ਇਹ ਵੀ ਇੱਕ ਕਾਰਨ ਜਿਹੜਾ ਉਹ ਹੋ ਸਕਦਾ ਜੀ।
ਕੇਜਰੀਵਾਲ ਉਹਨਾਂ ਨੂੰ ਇਹ ਕਿਉਂ ਕਹਿਣ ਦੀ ਲੋੜ ਪੈ ਗਈ ਵੀ ਭਗਵੰਤ ਮਾਨ ਮੁੱਖ ਮੰਤਰੀ ਬਣੇ ਰਹਿਣਗੇ? ਕੋਈ ਰੜਖੇਸਾ ਕਿਤੇ?
ਹਾਂਜੀ, ਇਹਦਾ ਮਤਲਬ ਹੈ ਕਿ ਪਿਛਲੇ ਦਿਨਾਂ ਤੋਂ ਇਹ ਗੱਲ ਚੱਲ ਰਹੀ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਇਨਸਿਕਿਉਰਿਟੀ ਹੈ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ, ਉਹ ਸਾਫ਼ ਨਜ਼ਰ ਆ ਰਹੀ ਹੈ। ਕੇਜਰੀਵਾਲ ਇੱਕ ਤਾਂ ਗੇੜੇ ਹੀ ਬਹੁਤ ਮਾਰ ਰਿਹਾ ਪੰਜਾਬ ਦੇ ਵਿੱਚ, ਜਿੰਨੇ ਐਲਾਨ ਕੀਤੇ ਸਾਰੇ ਕੇਜਰੀਵਾਲ ਨੇ, ਜਿੰਨੇ ਵੱਡੇ ਪ੍ਰੋਜੈਕਟ ਸ਼ੁਰੂ ਕੀਤੇ ਸਾਰੇ ਕੇਜਰੀਵਾਲ ਨੇ, ਔਰ ਹੁਣ ਜਿੰਨੀਆਂ ਇਲੈਕਸ਼ਨ ਵੀ ਲੜੀਆਂ ਸਾਰੀਆਂ ਕੇਜਰੀਵਾਲ ਦੇ ਨਾਮ ਦੇ ਉੱਤੇ ਹੀ ਲੜੀਆਂ ਗਈਆਂ ਨੇ। ਹੁਣ ਤਿੰਨ ਸਾਲ ਭਗਵੰਤ ਮਾਨ ਹੋਰਾਂ ਦੀ ਸਰਕਾਰ ਦੇ ਪੂਰੇ ਹੋ ਗਏ, ਯਾਨੀ ਕਿ ਅੱਧਿਓਂ ਵੱਧ ਸਮਾਂ ਜਿਹੜਾ ਸਰਕਾਰ ਦਾ ਉਹ ਪੂਰਾ ਹੋ ਗਿਆ। ਕੇਜਰੀਵਾਲ ਪੰਜਾਬ ਆਏ ਹੋਏ ਨੇ ਔਰ ਪੰਜਾਬ ਦੇ ਵਿੱਚ ਉਹਨਾਂ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਜਦੋਂ ਦੌਰਾ ਕੀਤਾ, ਉੱਥੇ ਦਰਬਾਰ ਸਾਹਿਬ ਮੱਥਾ ਟੇਕਣ ਗਏ ਭਗਵੰਤ ਮਾਨ ਹੋਰਾਂ ਦੇ ਨਾਲ, ਤਾਂ ਉਸ ਤੋਂ ਬਾਅਦ ਜਦੋਂ ਮੀਡੀਆ ਨੇ ਪੁੱਛਿਆ ਤਾਂ ਕੇਜਰੀਵਾਲ ਨੇ ਕਿਹਾ ਕਿ ਭਗਵੰਤ ਮਾਨ ਹੀ ਜਿਹੜਾ ਉਹ ਮੁੱਖ ਮੰਤਰੀ ਬਣੇ ਰਹਿਣਗੇ। ਹੁਣ ਇਹ ਇਹਨਾਂ ਦੀ ਇਹ ਵੀ ਸਥਿਤੀ ਹੋ ਸਕਦੀ ਹੈ ਕਿ ਲੁਧਿਆਣੇ ਵਾਲੀ ਚੋਣ ਸਿਰ ਤੇ ਹੈ, ਕੇਜਰੀਵਾਲ ਓਨਾ ਚਿਰ ਕੋਈ ਵੱਡਾ ਦਾਅ ਨਹੀਂ ਖੇਡਣਾ ਚਾਹੁੰਦੇ, ਓਨਾ ਚਿਰ ਕੋਈ ਸਰਦਰਦੀ ਨਹੀਂ ਲੈਣੀ ਚਾਹੁੰਦੇ, ਕਿਉਂਕਿ ਇੱਕ ਰਾਜ ਸਭਾ ਮੈਂਬਰ ਨੂੰ ਜਿਹੜਾ ਉਹ ਲੁਧਿਆਣੇ ਤੋਂ ਵਿਧਾਇਕ ਬਣਾ ਕੇ ਮੰਤਰੀ ਬਣਾਉਣ ਦੀ ਗੱਲ ਹੈ, ਔਰ ਜਿਹੜੀ ਰਾਜ ਸਭਾ ਦੀ ਕੁਰਸੀ ਖਾਲੀ ਹੋਊਗੀ ਉਹਦੇ ਤੇ ਸੰਭਾਵਨਾ ਇਹ ਹੈ ਕਿ ਅਰਵਿੰਦ ਕੇਜਰੀਵਾਲ ਜਿਹੜੇ ਉਹ ਬਾਹਰ ਪੰਜਾਬ ਰਾਜ ਸਭਾ ਦੇ ਵਿੱਚ ਪਹੁੰਚ ਸਕਦੇ। ਤੇ ਉਦੋਂ ਬਾਅਦ ਹੀ ਕੁਝ ਤਬਦੀਲੀਆਂ ਨੇ ਜਿਹੜੀਆਂ ਸਰਕਾਰ ਦੇ ਵਿੱਚ ਉਹ ਆਉਣ ਦੀ ਸੰਭਾਵਨਾ ਜਿਹੜੀ ਉਹ ਬਣੂਗੀ। ਅਦਰਵਾਈਜ਼ ਉਦੋਂ ਤੱਕ ਭਗਵੰਤ ਮਾਨ ਹੀ ਮੁੱਖ ਮੰਤਰੀ ਦੇ ਅਹੁਦੇ ਦੇ ਉੱਤੇ ਬਣੇ ਰਹਿਣਗੇ। ਲੇਕਿਨ ਜਿਵੇਂ ਉਹ ਅੰਮ੍ਰਿਤਸਰ ਸਾਹਿਬ ਆਏ, ਉੱਥੇ ਉਹਨਾਂ ਦੇ ਵੱਲੋਂ ਅਰਵਿੰਦ ਕੇਜਰੀਵਾਲ ਹੋਰਾਂ ਦੇ ਵੱਲੋਂ ਲక్ష్ਮੀ ਕਾਂਤਾ ਚਾਵਲਾ ਦੇ ਨਾਲ ਵੀ ਮੁਲਾਕਾਤ ਕੀਤੀ ਗਈ ਹੈ ਜੀ, ਔਰ ਲక్ష్ਮੀ ਕਾਂਤਾ ਚਾਵਲਾ ਸੰਘ ਦੇ ਨਾਲ ਜਾਂ ਭਾਜਪਾ ਦੇ ਨਾਲ ਕਹਿ ਲਈਏ ਜੁੜੀ ਹੋਈ ਹੈ ਤੇ ਉਹ ਪਿੱਛੇ ਜੇ ਵੀ ਉਹਨੂੰ ਮਿਲ ਕੇ ਗਏ ਸੀਗੇ। ਸੋ ਇਹ ਕਾਫੀ ਵੱਡੀ ਚਰਚਾ ਜਿਹੜੀ ਹੈਗੀ ਉਹ ਇੱਕ ਨਵੀਂ ਛੇੜਦੀ ਹੈ ਗੱਲ ਜੀ।
ਸ਼੍ਰੀ ਅਕਾਲ ਤਖਤ ਸਾਹਿਬ ਤੋਂ ਗਠਿਤ ਕਮੇਟੀ ਮੈਂਬਰਸ਼ਿਪ ਮੁਹਿੰਮ ਸ਼ੁਰੂ ਕਰ ਰਹੀ ਹੈ ਜੀ।
ਹਾਂਜੀ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਮੈਂਬਰਸ਼ਿਪ ਕਰਨ ਦੇ ਲਈ ਕਮੇਟੀ ਦਾ ਗਠਨ ਕੀਤਾ ਗਿਆ, ਸੱਤ ਮੈਂਬਰੀ ਕਮੇਟੀ, ਉਹ 'ਚ ਦੋ ਮੈਂਬਰ ਅਸਤੀਫਾ ਦੇ ਗਏ ਸੀ, ਇੱਕ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਦੂਜੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ। ਜਿਹੜੀ ਪੰਜ ਮੈਂਬਰੀ ਕਮੇਟੀ ਰਹਿ ਗਈ, ਉਹ ਕਮੇਟੀ ਭਲਕੇ ਅਠਾਰਾਂ ਮਾਰਚ ਨੂੰ ਜਿਹੜਾ ਉਹ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੇਗੀ ਔਰ ਅੰਮ੍ਰਿਤਸਰ ਸਾਹਿਬ ਤੋਂ ਉਹ ਮੈਂਬਰਸ਼ਿਪ ਮੁਹਿੰਮ ਦਾ ਆਗਾਜ਼ ਕਰੂ। ਉੱਥੋਂ ਕੋਈ ਵੀ ਮੈਂਬਰਸ਼ਿਪ ਆ ਜਿਹੜੀ ਲੈ ਸਕਦਾ, ਇਹ ਕਮੇਟੀ ਦਾ ਫੈਸਲਾ ਗਾ ਜਿਹੜਾ ਉਹ ਹੋ ਚੁੱਕਿਆ ਹੈਗਾ। ਉਹਦੇ ਵਿੱਚ ਉਹ ਇਹ ਕਰਨਗੇ ਜੀ, ਇੱਕ ਤਾਂ ਫੀਸ ਨਹੀਂ ਸ਼ਾਇਦ ਕੋਈ ਰੱਖੀ ਗਈ, ਦੂਸਰਾ ਕਿ ਪਰਚੀਆਂ ਜਿਹੜੀਆਂ ਛਪੀਆਂ ਨੇ ਉਹ ਪਰਚੀਆਂ ਦੇ ਤਹਿਤ ਹੀ ਮੈਂਬਰਸ਼ਿਪ ਆ ਜਿਹੜੀ ਉਹ ਮਿਲੇਗੀ। ਤਾਂ ਉਧਰੋਂ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਵੀ ਅਸੀਂ ਤਾਂ ਆਪਦੀ ਮੈਂਬਰਸ਼ਿਪ ਕਰ ਲਈ। ਹੁਣ ਅਸਲੀ ਅਕਾਲੀ ਦਲ ਕਿਹੜਾ ਹੈ, ਇਹ ਤੇ ਵੀ ਸਵਾਲ ਖੜਾ ਹੋਊਗਾ। ਲੋਕ ਛੇ ਪੰਜ ਦੇ ਵਿੱਚ ਪੈ ਗਏ ਨੇ। ਛੇ ਪੰਜ ਦੇ ਵਿੱਚ ਇਸ ਕਰਕੇ ਪੈ ਗਏ ਕਿ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਲਈਏ, ਜਿਹੜੀ ਮੈਂਬਰਸ਼ਿਪ ਡਾਕਟਰ ਦਲਜੀਤ ਸਿੰਘ ਚੀਮਾ, ਭੂੰਦੜ ਸਾਹਿਬ, ਸੁਖਬੀਰ ਸਿੰਘ ਬਾਦਲ ਹੋਰਾਂ ਦੀ ਟੀਮ ਦੀ ਅਗਵਾਈ ਦੇ ਵਿੱਚ ਹੋ ਰਹੀ ਆ, ਜਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਗਠਿਤ ਕੀਤੀ ਹੋਈ ਕਮੇਟੀ ਦੀ ਮੈਂਬਰਸ਼ਿਪ ਲਈਏ। ਸੋ ਇਹਨੂੰ ਲੈ ਕੇ ਅਕਾਲੀ ਦਲ ਦੀ ਲੀਡਰਸ਼ਿਪ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਬੋਲ ਰਹੀ ਹੈ। ਅੱਜ ਦਲਜੀਤ ਸਿੰਘ ਚੀਮਾ ਤੇ ਭੂੰਦੜ ਸਾਹਿਬ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਕਈ ਤਰ੍ਹਾਂ ਦੇ ਇਲਜ਼ਾਮ ਨੇ ਜਿਹੜੇ ਉਹ ਪੰਜ ਮੈਂਬਰੀ ਕਮੇਟੀ ਦੇ ਬਿਨਾਂ ਨਾਂ ਲਏ ਆਗੂਆਂ ਦੇ ਉੱਤੇ ਲਾਉਂਦੇ ਨਜ਼ਰ ਆਏ ਔਰ ਉਹਨਾਂ ਨੇ ਕਿਹਾ ਕਿ ਇਹ ਵੀ ਸਾਡੀ ਮੈਂਬਰਸ਼ਿਪ ਲੈਣ। ਸੋ ਇਹ ਇਹ ਮਸਲਾ ਚੱਲਿਆ। ਸੈਕੰਡਲੀ, ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਅੱਜ ਮੀਟਿੰਗ ਸੀ। ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਈ। ਅੱਗੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਮੋਸਟਲੀ ਮੀਟਿੰਗਾਂ ਨੇ ਜਿਹੜੀਆਂ ਉਹ ਐਸਜੀਪੀਸੀ ਅੰਤਰਿਮ ਕਮੇਟੀ ਦੀਆਂ ਹੁੰਦੀਆਂ ਨੇ। ਉਸ ਮੀਟਿੰਗ ਦੇ ਵਿੱਚ ਗਿੱਲ ਸਾਹਿਬ ਇਹ ਫੈਸਲਾ ਹੋਇਆ ਕਿ ਚਲੋ ਆਪਾਂ ਸਾਰੇ ਹੁਸ਼ਿਆਰਪੁਰ ਚੱਲੀਏ, ਪਹਿਲਾਂ ਤਾਂ ਐਡਵੋਕੇਟ ਧਾਮੀ ਸਾਹਿਬ ਦੇ ਘਰ ਉਹਨਾਂ ਨੂੰ ਮਨਾਈਏ, ਕਿਉਂਕਿ ਇਹਨਾਂ ਨੂੰ ਇਹ ਲੱਗਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਮੇਤ ਤਿੰਨ ਤਖਤਾਂ ਦੇ ਜਥੇਦਾਰ ਸਾਹਿਬ ਇਹਨਾਂ ਨੇ ਬਦਲ ਦਿੱਤੇ ਨੇ ਤੇ ਹੁਣ ਐਸਜੀਪੀਸੀ ਦੇ ਪ੍ਰਧਾਨ ਦਾ ਅਹੁਦਾ ਖਾਲੀ ਹੈ ਔਰ ਅੰਤਰਿਮ ਕਮੇਟੀ ਦੇ ਉੱਤੇ ਦਬਾਅ ਵੱਧ ਰਿਹਾ। ਉਹਨਾਂ ਦੇ ਬਾਰਾਂ ਦੇ ਵਿੱਚ ਜਾ ਕੇ ਲੋਕ ਬੈਠ ਰਹੇ ਨੇ। ਆਉਣ ਵਾਲੇ ਦਿਨਾਂ 'ਚ ਦਮਦਮੀ ਟਕਸਾਲ ਵੀ ਇਕੱਠ ਕਰਕੇ ਉਹਨਾਂ ਦੇ ਗੇਟਾਂ ਮੂਹਰੇ ਜਾ ਰਹੀ ਹੈ ਕਿ ਭਾਈ ਤੁਸੀਂ ਇਹ ਫੈਸਲਾ ਗਲਤ ਕੀਤਾ। ਤਾਂ ਉਹ ਦਬਾਅ ਦੇ ਚੱਲਦਿਆਂ ਨੂੰ ਲੱਗਿਆ ਵੀ ਧਾਮੀ ਸਾਹਿਬ ਨੂੰ ਨਾਲ ਜੋੜੀਏ ਆਪਾਂ, ਤਾਂ ਸਾਰੇ ਹੁਸ਼ਿਆਰਪੁਰ ਧਾਮੀ ਸਾਹਿਬ ਦੇ ਘਰੇ ਗਏ ਔਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਇੱਕ ਦਿਨ ਦਾ ਸਮਾਂ ਮੰਗਿਆ ਜੀ ਸੋਚਣ ਦੇ ਲਈ। ਉਹ ਕਹਿੰਦੇ ਮੈਂ ਤਾਂ ਉਂਝ ਮਨ ਬਣਾ ਕੇ ਅਸਤੀਫਾ ਦਿੱਤਾ, ਉਹ ਮੇਰਾ ਵਾਪਸ ਲੈਣ ਦਾ ਇਰਾਦਾ ਹੈ, ਤੁਸੀਂ ਫਿਰ ਵੀ ਬਾਹਰ ਕਹਿੰਦੇ ਹੋ ਮੇਰੇ ਘਰ ਆਏ ਹੋ, ਇੱਕ ਦਿਨ ਦਾ ਸਮਾਂ ਮੈਨੂੰ ਸੋਚਣ ਦੇ ਲਈ ਦਿਓ। ਹੁਣ ਦੇਖਦੇ ਹਾਂ ਜੀ ਉਹ ਵਾਪਸ ਆਉਂਦੇ ਆ ਜਾਂ ਨਹੀਂ ਆਉਂਦੇ। ਬਾਕੀ ਕੱਲ੍ਹ ਨੂੰ ਸਥਿਤੀ ਹੈ ਜਿਹੜੀ ਉਹ ਕਾਫੀ ਇੱਦਾਂ ਦੀ ਰਹਿਣ ਵਾਲੀ ਹੈ ਕਿ ਮੈਂਬਰਸ਼ਿਪ ਕਿਹਦੀ ਲਈ ਜਾਵੇ, ਇਹਨੂੰ ਲੈ ਕੇ ਦੋਨੇ ਧਿਰਾਂ ਨੇ ਜਿਹੜੀਆਂ ਉਹ ਆਪੋ ਆਪਣੀ ਬਿਆਨਬਾਜ਼ੀ ਦੇ ਵਿੱਚ ਉਲਝੀਆਂ ਹੋਈਆਂ ਜੀ।
ਅੱਛਾ ਜੀ, ਇਹ ਇਹ ਦੱਸਿਓ ਵੀ ਲੇਲੇਵਾਲ ਪਿੰਡ ਇਹ ਕਿੱਥੇ ਆ ਲੇਲੇ ਵਾਲਾ, ਤੇ ਕਿਸਾਨ ਤੇ ਪੁਲਿਸ ਕਿਉਂ ਆਹਮੋ ਸਾਹਮਣੇ ਹੋ ਗਈ?
ਇਹ ਤਲਵੰਡੀ ਸਾਬੋ ਕੋਲੇ ਪਿੰਡ ਹੈ ਜੀ ਲੇਲੇ ਵਾਲਾ, ਔਰ ਲੇਲੇ ਵਾਲਾ ਪਿੰਡ ਦੇ ਵਿੱਚ ਇੱਕ ਜਿਹੜੀ ਮਲਟੀਨੈਸ਼ਨਲ ਕੰਪਨੀ ਹੈ ਉਹਦੇ ਵੱਲੋਂ ਗੈਸ ਪਾਈਪਲਾਈਨ ਪਾਉਣ ਦਾ ਕੰਮ ਕੀਤਾ ਜਾ ਰਿਹਾ। ਇਹ ਗੈਸ ਪਾਈਪਲਾਈਨ ਗੁਜਰਾਤ ਵਾਲੇ ਪਾਸਿਓਂ ਆ ਰਹੀ ਹੈ ਔਰ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਮੁਆਵਜ਼ਾ ਨਹੀਂ ਪ੍ਰੋਪਰ ਮਿਲ ਰਿਹਾ। ਪਹਿਲਾਂ ਕਿਸਾਨਾਂ ਦੀ ਸਰਕਾਰ ਦੇ ਨਾਲ ਗੱਲਬਾਤ ਹੋਈ ਸੀਗੀ ਔਰ ਕਿਸਾਨਾਂ ਨੂੰ ਜਿੱਥੋਂ ਦੀ ਪਾਈਪਲਾਈਨ ਲੰਘਣੀ ਹੈ ਚੌਵੀ ਲੱਖ ਰੁਪਈਆ ਪ੍ਰਤੀ ਏਕੜ ਮੁਆਵਜ਼ਾ ਦੇਣ ਦੀ ਗੱਲ ਹੋਈ, ਪਰ ਬਹੁਤੇ ਕਿਸਾਨਾਂ ਨੂੰ ਮੁਆਵਜ਼ਾ ਮਿਲਿਆ ਨਹੀਂ। ਕੰਪਨੀ ਵਾਲੇ ਮੂੰਹ ਨੇਰੇ ਹੀ ਆ ਜਾਂਦੇ ਨੇ, ਤੜਕੇ ਸੁਨੇਹਾ ਹੀ ਆ ਕੇ ਪਾਈਪਲਾਈਨ ਪਾਉਣ ਦਾ ਕੰਮ ਜਦੋਂ ਸ਼ੁਰੂ ਕਰਨ ਲੱਗਦੇ ਨੇ, ਕਿਸਾਨ ਇਕੱਠੇ ਹੋ ਕੇ ਉਹਨਾਂ ਨੂੰ ਲਲਕਾਰ ਦਿੰਦੇ ਨੇ। ਉਦੋਂ ਬਾਅਦ ਵੱਡੀ ਗਿਣਤੀ 'ਚ ਪੁਲਿਸ ਉਸ ਮਲਟੀਨੈਸ਼ਨਲ ਕੰਪਨੀ ਜਿਹੜੀ ਗੁਜਰਾਤ ਵਾਲੇ ਪਾਸਿਓਂ ਆਉਂਦੀ ਆ ਪਾਈਪਲਾਈਨ ਪਾ ਕੇ, ਉਹ ਉਹਨੂੰ ਸੱਦ ਲੈਂਦੇ ਨੇ। ਪੁਲਿਸ ਤੇ ਕਿਸਾਨਾਂ ਦੇ ਵਿੱਚ ਟਕਰਾਅ ਦੇ ਹਾਲਾਤ ਨੇ ਜਿਹੜੇ ਪਿਛਲੇ ਪੰਦਰਾਂ ਵੀਹਾਂ ਦਿਨਾਂ ਦੌਰਾਨ ਕਈ ਵਾਰ ਬਣ ਚੁੱਕੇ ਨੇ ਔਰ ਕੰਪਨੀ ਨੇ ਹੁਣ ਪੁਲਿਸ ਦੀ ਸਹਾਇਤਾ ਨਾਲ ਅੱਜ ਕੰਮ ਸ਼ੁਰੂ ਕੀਤਾ ਸੀਗਾ, ਉਹਦਾ ਵਿਰੋਧ ਹੋਇਆ ਤੇ ਵਾਪਸ ਮੁੜ ਗਏ ਜੀ ਇੱਕ ਵਾਰ ਤਾਂ ਉਹ ਜੀ।
ਕਰਨਲ ਕਾਹਦੇ ਲਈ ਕੁੱਟਤਾ ਭਾਰਤੀ ਫੌਜ ਦਾ?
ਦੇਖੋ ਜੀ, ਇਹ ਬਹੁਤ ਧੱਕਾ ਜਿਹੜਾ ਕਰਨਲ ਦੇ ਨਾਲ ਔਰ ਉਹਦੇ ਪਰਿਵਾਰ ਦੇ ਨਾਲ ਹੋਇਆ ਨਜ਼ਰ ਆਇਆ। ਭਾਰਤੀ ਫੌਜ ਦਾ ਇਹ ਕਰਨਲ ਆਪਣੇ ਬੇਟੇ ਦੇ ਨਾਲ ਜਿਹੜਾ ਹੈਗਾ ਉਹ ਜਾ ਰਿਹਾ ਸੀ ਗੱਡੀ ਦੇ ਵਿੱਚ, ਪਾਰਕਿੰਗ ਨੂੰ ਲੈ ਕੇ, ਗੱਡੀ ਪਾਰਕ ਕਰਨ ਨੂੰ ਲੈ ਕੇ ਉਹਨਾਂ ਧਿਰਾਂ ਦੇ ਵਿੱਚ ਵਿਵਾਦ ਹੋਇਆ। ਪੁਲਿਸ ਵਾਲੇ ਇਕੱਠੇ ਸੀ, ਬਾਰਾਂ ਤੋਂ ਉੱਤੇ ਪੁਲਿਸ ਵਾਲੇ ਸੀ, ਉਹਦੇ 'ਚ ਕਈ ਤਾਂ ਐਸ ਐਚ ਓ ਸੀਗੇ, ਚਾਰ ਪੰਜ ਤਾਂ ਐਸ ਐਚ ਓ ਦੱਸਦੇ ਨੇ, ਬਾਕੀ ਏ ਐਸ I ਤੇ ਹੋਰ ਅਧਿਕਾਰੀ ਨੇ ਜਿਹੜੇ ਪੁਲਿਸ ਦੇ ਉਹ ਹਾਜ਼ਰ ਸੀ। ਉਹਨਾਂ ਨੇ ਬੜੀ ਬੇਰਹਿਮੀ ਦੇ ਨਾਲ ਜਿਹੜੀ ਹੈ ਉਹ ਕਰਨਲ ਦੀ ਕੁੱਟਮਾਰ ਕੀਤੀ। ਕਰਨਲ ਦਾ ਮੁੰਡਾ ਦੂਰ ਖੜਾ ਸੀ, ਕਰਨਲ ਦੇ ਮੁੰਡੇ ਦੀ ਵੀ ਕੁੱਟਮਾਰ ਆ ਜਿਹੜੀ ਉਹ ਬੇਰਹਿਮੀ ਦੇ ਨਾਲ ਕੀਤੀ ਆ। ਅਸਲ ਦੇ ਵਿੱਚ ਗਿੱਲ ਸਾਹਿਬ ਸਥਿਤੀ ਇਹ ਹੈ ਕਿ ਜਿੰਨੇ ਪਿਛਲੇ ਦਿਨਾਂ ਤੋਂ ਦੇਖੋ ਪੰਜਾਬ ਸਰਕਾਰ ਤਾਂ ਮੁੱਖ ਮੰਤਰੀ ਸਾਹਿਬ ਲਾ ਕੇ ਕਾਲੀਆਂ ਐਨਕਾਂ, ਉਹ ਉਹ ਤਾਂ ਇਹ ਇਸ ਰੂਪ ਦੇ ਵਿੱਚ ਨੇ ਵੀ ਪੁਲਿਸ ਬੜਾ ਸਾਡੀ ਕੰਮ ਕਰ ਰਹੀ ਆ। ਦੇਖੋ ਜਿੱਥੇ ਵਾਰਦਾਤ ਹੁੰਦੀ ਆ ਪੁਲਿਸ ਮੁਕਾਬਲੇ ਤੋਂ ਬਾਅਦ ਹੀ ਬੰਦਾ ਫੜਦੇ ਨੇ। ਹੁਣ ਇਸ ਕਰਕੇ ਪੁਲਿਸ ਦਾ ਜਿਹੜਾ ਰਵੱਈਆ ਹੈਗਾ ਉਹ ਉਹ ਬਦਲਿਆ ਹੋਇਆ ਨਜ਼ਰ ਆ ਰਿਹਾ। ਔਰ ਕਰਨਲ ਫੌਜ ਦਾ ਕੋਈ ਛੋਟਾ ਅਧਿਕਾਰੀ ਨਹੀਂ ਹੁੰਦਾ, ਕਰਨਲ ਫੌਜ ਦਾ ਜਿਹੜਾ ਹੈਗਾ ਉਹ ਹਰ ਰੈਂਕ ਦਾ ਅਫਸਰ ਹੁੰਦਾ, ਜਿਨ੍ਹਾਂ ਦੇ ਪੁਲਿਸ ਵਿਭਾਗ ਦੇ ਅਫਸਰਾਂ ਦੇ ਹਿਸਾਬ ਦੇ ਨਾਲ ਵੀ ਦੇਖੀਏ ਤਾਂ ਤਾਂ ਉਹਦੀ ਬੇਰਹਿਮੀ ਨਾਲ ਕੁੱਟਮਾਰ, ਉਹ ਤੋਂ ਮੁੰਡਾ ਕੁੱਟਤਾ ਉਹਦਾ, ਔਰ ਉਹਦੀ ਪਤਨੀ ਪ੍ਰੈਸ ਕਾਨਫਰੰਸ ਕਰਦੀ ਹੈ ਤੇ ਫੇਰ ਵੀ ਪੁਲਿਸ ਉਸ ਰੂਪ ਦੇ ਵਿੱਚ ਕਾਰਵਾਈ ਨਹੀਂ ਕਰਦੀ। ਉਹ ਤਾਂ ਜਦੋਂ ਮਸਲਾ ਹੀ ਬਹੁਤ ਵੱਡਾ ਬਣ ਗਿਆ ਪ੍ਰੈਸ ਕਾਨਫਰੰਸ ਤੋਂ ਬਾਅਦ ਔਰ ਪਰਿਵਾਰ ਨੇ ਕਿਹਾ ਕਿ ਪੁਲਿਸ ਕਾਰਵਾਈ ਨਹੀਂ ਕਰ ਰਹੀ, ਹੁਣ ਜਾ ਕੇ ਜਿਹੜਾ ਹੈਗਾ ਉਹ ਬਾਰਾਂ ਪੁਲਿਸ ਮੁਲਾਜ਼ਮ ਸਸਪੈਂਡ ਕੀਤੇ ਨੇ। ਹਲੇ ਹੀ ਪਰਿਵਾਰ ਕਹਿੰਦਾ ਵੀ ਸਾਨੂੰ ਨਾਂ ਨਹੀਂ ਦੱਸੇ ਕਿਹੜੇ ਸਸਪੈਂਡ ਕੀਤੇ, ਪਰ ਪਤਾ ਲੱਗਿਆ ਕਿ ਇਹਦੇ ਵਿੱਚ ਤਿੰਨ ਤਿੰਨ ਜਾਂ ਚਾਰ ਐਸ ਐਚ ਓ ਨੇ, ਕੁਛ ਏ ਐਸ I ਨੇ, ਕੁਛ ਕਾਂਸਟੇਬਲ ਨੇ। ਬਾਰਾਂ ਜਣੇ ਜਿਹੜੇ ਐਸ ਐਸ ਪੀ ਦੇ ਵੱਲੋਂ ਉਹ ਮੁਅੱਤਲ ਕੀਤੇ ਗਏ ਨੇ ਕਾਰਵਾਈ ਕਰਦੇ ਆ। ਜੀ
ਅੱਛਾ ਜੀ, ਤੇ ਆਹ ਵਾਲ ਲਵਾਉਣ ਦਾ ਕੰਮ ਬੜਾ ਚੱਲਿਆ ਹੋਇਆ ਅੱਜ ਕੱਲ੍ਹ। ਸੰਗਰੂਰ 'ਚ ਕਿਹੜੇ ਵਾਲ ਲਵਾਉਣ ਆ ਗਏ ਤੇ ਅੱਖਾਂ ਦੀ ਰੋਸ਼ਨੀ ਉਹ ਗਵਾਉਣ ਲੱਗੇ ਸੀ?
ਦੇਖੋ ਜੀ, ਇੱਕ ਕੈਂਪ ਲੱਗਿਆ ਸੰਗਰੂਰ 'ਚ, ਉਹ ਕਹਿੰਦੇ ਗੰਜਾਪਣ ਦੂਰ ਕਰਨ ਦਾ ਇੱਕ ਕੈਂਪ ਹੈ ਔਰ ਇਹ ਕੈਂਪ ਦੇ ਦੌਰਾਨ ਅਸੀਂ ਸਿਰ ਤੇ ਤੇਲ ਲਾਵਾਂਗੇ, ਉਦੋਂ ਬਾਅਦ ਵਿਅਕਤੀ ਦੇ ਸਿਰ ਤੇ ਵਾਲ ਆ ਜਾਣਗੇ। ਉੱਥੋਂ ਦੇ ਇੱਕ ਧਾਰਮਿਕ ਸਥਾਨ ਜਿਹੜਾ ਉੱਥੇ ਕਾਲੀ ਮਾਤਾ ਦਾ ਮੰਦਿਰ ਹੈ, ਉੱਥੇ ਕੈਂਪ ਆ ਜਿਹੜਾ ਲਾਇਆ ਗਿਆ। ਫ੍ਰੀ ਕੈਂਪ ਦਾ ਪ੍ਰਚਾਰ ਬਹੁਤ ਹੋਇਆ ਵੀ ਆ ਜਾਓ, ਬਹੁਤ ਤੇਲ ਲਾਵਾਂਗੇ, ਸਿਰ ਤੇ ਵਾਲ ਹੀ ਵਾਲ। ਉੱਥੇ ਗਿੱਲ ਸਾਹਿਬ ਵੱਡੀ ਗਿਣਤੀ 'ਚ ਲੋਕ ਪਹੁੰਚ ਗਏ। ਤੁਸੀਂ ਵੀਡੀਓ ਦੇਖੋ, ਪਤਾ ਲੱਗਦਾ ਵੀ ਲੋਕ ਨਾ ਇੱਕ ਦੂਜੇ ਦੇ ਮੂੰਹ ਤੇ ਹੋ ਕੇ ਤੇਲ ਲਵਾਉਣ ਨੂੰ ਫਿਰਦੇ ਸੀ, ਮੇਰੇ ਸਿਰ ਤੇ ਛੇਤੀ ਦੇ ਕੇ ਵਾਲ ਆ ਜਾਣ। ਔਰ ਜਦੋਂ ਵਾਲ ਲਿਆਉਣ ਦੇ ਲਈ ਉੱਥੇ ਤੇਲ ਲਾਇਆ, ਉਦੋਂ ਬਾਅਦ ਐਮਰਜੈਂਸੀ ਜਿਹੜੀ ਆ ਸਰਕਾਰੀ ਹਸਪਤਾਲ ਦੀ ਭਰ ਗਈ।
ਪਹਿਲਾਂ ਵੀਹ ਜਾਣੇ, ਫਿਰ ਤੀਹ ਜਾਣੇ, ਚਾਲੀ ਜਾਣੇ, ਔਰ ਸਭ ਦੀਆਂ ਅੱਖਾਂ ਦੇ ਵਿੱਚ ਖਾਰਸ਼, ਅੱਖਾਂ 'ਚ ਜਲਨ, ਸੋਜ, ਕਿਸੇ ਨੂੰ ਦਿਸਣੋਂ ਹਟ ਗਿਆ, ਕਿਸੇ ਨੂੰ ਦਿਸਣ ਘੱਟ ਲੱਗ ਗਿਆ, ਔਰ ਅੱਖਾਂ 'ਤੇ ਕਿਸੇ ਦੀ ਇਨਫੈਕਸ਼ਨ ਹੋ ਗਈ। ਉੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਉਹ ਪਹੁੰਚ ਗਏ। ਤਾਂ ਉਹਦੇ ਉਦੋਂ ਬਾਅਦ ਪਤਾ ਲੱਗਿਆ ਵੀ ਇਹ ਕੈਂਪ ਦੇ ਵਿੱਚ ਜਿਹੜਾ ਤੇਲ ਵਗੈਰਾ ਲਾਇਆ ਉਹਦੇ ਨਾਲ ਅੱਖਾਂ ਨੂੰ ਨੁਕਸਾਨ ਹੈਗਾ ਜਿਹੜਾ ਉਹ ਪਹੁੰਚ ਗਿਆ। ਉਹ ਬਹੁਤ ਲੋਕਾਂ ਦੇ ਵਿੱਚ ਸਹਿਮ, ਡਰ ਦਾ ਮਾਹੌਲ ਆ ਜਿਹੜਾ ਪਾਇਆ ਜਾ ਰਿਹਾ ਹੈਗਾ। ਔਰ ਹੁਣ ਪੁਲਿਸ ਦੇ ਵੱਲੋਂ ਦੋ ਐਫ ਆਈ ਆਰ ਦਰਜ ਕੀਤੀਆਂ ਗਈਆਂ ਨੇ ਜੀ। ਉਹ ਜਿਹੜੀ ਕੰਪਨੀ ਦੇ ਵੱਲੋਂ ਇਹ ਬਾਲ ਲਿਆਉਣ ਦੀ ਗੱਲ ਸੀਗੀ, ਉਹ ਉਹ ਫਸ ਗਏ ਹੁਣ ਸ਼ਿਕੰਜੇ ਦੇ ਵਿੱਚ। ਲੋਕ ਵੀ ਫ੍ਰੀ ਦੇ ਕੈਂਪ ਦੇ ਵਿੱਚ ਬਾਲ ਲਵਾਉਣੇ ਜਿਹੜੇ ਮਹਿੰਗੇ ਪੈ ਗਏ ਜੀ।
ਅੱਛਾ ਜੀ, ਇੱਕ ਇਹ ਦੱਸਿਓ ਬਈ ਬਿਕਰਮਜੀਤ ਸਿੰਘ ਮਜੀਠੀਏ ਨੂੰ ਦੀ ਹੁਣ ਫੇਰ ਛੇ ਸੱਤ ਘੰਟੇ ਪੁੱਛਗਿੱਛ ਹੋਈ ਹੈ ਜੀ?
ਹਾਂਜੀ, ਅੱਜ ਬਿਕਰਮਜੀਤ ਮਜੀਠੀਆ ਤੋਂ ਲਗਾਤਾਰ ਪੁੱਛਗਿੱਛ ਹੈਗੀ ਜਿਹੜੀ ਉਹ ਕੀਤੀ ਗਈ ਆ, ਔਰ ਲਗਭਗ ਸੱਤ ਅੱਠ ਘੰਟੇ ਜਿਹੜੀ ਪੁੱਛਗਿੱਛ ਆ ਮਜੀਠੀਆ ਤੋਂ ਉਹ ਕੀਤੀ ਗਈ ਆ। ਉਹ ਮਜੀਠੀਆ ਤੋਂ ਕੀਤੀ ਗਈ ਇਹ ਪੁੱਛਗਿੱਛ ਆ ਜਿਹੜੀ ਉਹ ਕਈ ਸਵਾਲ ਵੀ ਖੜੇ ਕਰਦੀ ਹੈ। ਮਸਲਾ ਇਹ ਪੁਰਾਣਾ ਗਾ, ਚਰਨਜੀਤ ਚੰਨੀ ਜਦੋਂ ਪੰਜਾਬ ਦਾ ਮੁੱਖ ਮੰਤਰੀ ਸੀ ਉਹ ਉਦੋਂ ਕਹਾਣੀ ਸ਼ੁਰੂ ਹੋਈ ਸੀਗੀ ਇਹ, ਔਰ ਉਦੋਂ ਤੋਂ ਲੈ ਕੇ ਇਹ ਕੇਸ ਹੈਗਾ ਜਿਹੜਾ ਉਹ ਚੱਲ ਰਿਹਾ ਹੈਗਾ। ਤੇ ਇਸ ਕੇਸ ਦੇ ਵਿੱਚ ਸੁਪਰੀਮ ਕੋਰਟ ਤੱਕ ਗੱਲ ਗਈ ਸੀ। ਸੁਪਰੀਮ ਕੋਰਟ ਦੇ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਬਿਕਰਮਜੀਤ ਮਜੀਠੀਆ ਤੋਂ ਸਤਾਰਾਂ ਮਾਰਚ ਨੂੰ ਪੁੱਛਗਿੱਛ ਆ ਜਿਹੜੀ ਉਹ ਕਰੋ, ਔਰ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਵੀ ਜੇ ਪੁਲਿਸ ਨੂੰ ਇਹ ਲੱਗੇ ਕਿ ਹੋਰ ਪੁੱਛਗਿੱਛ ਦੀ ਲੋੜ ਆ ਅਠਾਰਾਂ ਮਾਰਚ ਨੂੰ ਵੀ ਸੱਦ ਲਓ। ਸੋ ਅੱਜ ਸਵੇਰ ਤੋਂ ਸ਼ਾਮ ਤੱਕ ਮਜੀਠੀਆ ਨੂੰ ਬਹਾਈ ਰੱਖਿਆ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ। ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੀ ਪਟਿਆਲਾ ਦੇ ਵਿੱਚ ਜਿੱਥੇ ਪੁੱਛਗਿੱਛ ਹੋਈ ਹੈ ਉਹਦੀ ਅਗਵਾਈ ਹਰਚਰਨ ਸਿੰਘ ਭੁੱਲਰ ਕਰ ਰਹੇ ਨੇ ਜੀ। ਔਰ ਮਜੀਠੀਆ ਤੋਂ ਜਿਹੜੀ ਸੱਤ ਅੱਠ ਘੰਟੇ ਪੁੱਛਗਿੱਛ ਕੀਤੀ ਗਈ ਹੈ ਉਹਦੇ ਵਿੱਚ ਉਹ ਇਹੀ ਪੁੱਛਿਆ ਵੀ ਇੱਕ ਤਾਂ ਹੁਣ ਉਹ ਕਹਿੰਦੇ ਵੀ ਸਾਨੂੰ ਜਿਹੜੀ ਕਮੇਟੀ ਹੈ, ਕਿਉਂਕਿ ਉਸ ਤੋਂ ਬਾਅਦ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੇ ਵੱਲੋਂ ਵੀ ਮੀਡੀਆ ਨੂੰ ਜਾਣਕਾਰੀ ਦਿੱਤੀ ਗਈ। ਉਹ ਕਹਿੰਦੇ ਅਸੀਂ ਇਹ ਪੁੱਛਿਆ ਵੀ ਜਿਹੜਾ ਪੈਸਾ ਆਇਆ ਖਾਤਿਆਂ ਦੇ ਵਿੱਚ ਜਾਂ ਮਜੀਠੀਆ ਕੋਲੇ ਜਿਹੜੀ ਆਮਦਨ ਹੈ ਉਹ ਅਣਕਿਆਸੀ ਆ, ਉਹਨਾਂ ਨੂੰ ਉਹਦੇ ਤੇ ਡਾਊਟ ਲੱਗ ਰਿਹਾ। ਤੇ ਹੋਰ ਵੀ ਕਈ ਚੀਜ਼ਾਂ ਦੀ ਪੁੱਛਗਿੱਛ ਆ ਜਿਹੜੀ ਉਹ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਇਹਦੇ ਚ I P S Varun Sharma, S P D Jagesh Sharma ਤੇ ਇੰਸਪੈਕਟਰ ਦਰਬਾਰਾ ਸਿੰਘ ਇਸ ਟੀਮ ਦੇ ਵਿੱਚ ਜਿਹੜੇ ਨੇ ਉਹ ਹਰਚਰਨ ਸਿੰਘ ਭੁੱਲਰ ਦੇ ਨਾਲ ਸ਼ਾਮਲ ਨੇ। ਤੇ ਹੁਣ ਕੱਲ੍ਹ ਨੂੰ ਫੇਰ ਬੁਲਾ ਲਿਆ ਜੀ, ਕੱਲ੍ਹ ਨੂੰ ਫੇਰ ਸਾਰਾ ਦਿਨ ਬਿਠਾਉਣਗੇ ਜੀ।
ਤੇ ਆਖਰੀ ਖਬਰ ਜੀ, ਨਾਗਪੁਰ 'ਚ ਮੁਸਲਮਾਨ ਤੇ ਹਿੰਦੂ ਭਾਈਚਾਰੇ ਦੇ ਵਿੱਚ ਕਾਹਦਾ ਜਿਹੜਾ ਤਕਰਾਰ ਹੈ ਜੀ?
ਦੇਖੋ ਜੀ, ਉੱਥੇ ਬਹੁਤ ਤਣਾਅਪੂਰਨ ਹਾਲਾਤ ਨੇ ਜਿਹੜੇ ਨਾਗਪੁਰ ਦੇ ਵਿੱਚ ਉਹ ਬਣ ਚੁੱਕੇ ਨੇ। ਬਹੁਤ ਤਣਾਅ ਦਾ ਮਾਹੌਲ ਹੈ। ਦੋ ਫਿਰਕਿਆਂ ਦੇ ਵਿੱਚ ਹਿੰਸਾ ਭੜਕੀ ਆ ਉੱਥੇ ਔਰ ਪ੍ਰਦਰਸ਼ਨਕਾਰੀਆਂ ਨੇ ਜਿਹੜਾ ਉਹ ਪੁਲਿਸ ਦੇ ਉੱਤੇ ਪਥਰਾਅ ਵੀ ਕੀਤਾ। ਪੁਲਿਸ ਨੇ ਉਸ ਤੋਂ ਬਾਅਦ ਅੱਥਰੂ ਗੈਸ ਵੀ ਛੱਡੀ ਹੈ, ਚਾਰ ਜਣੇ ਜ਼ਖਮੀ ਵੀ ਹੋਏ ਨੇ ਔਰ ਪੁਲਿਸ ਦੇ ਵੱਲੋਂ ਲਾਠੀ ਚਾਰਜ ਵੀ ਹਲਕਾ ਗਾ ਜਿਹੜਾ ਉਹ ਕੀਤਾ ਦੱਸਿਆ ਜਾਂਦਾ ਹੈਗਾ। ਔਰ ਸ਼ਾਮ ਵੇਲੇ ਬਜਰੰਗ ਦਲ ਦੇ ਮੈਂਬਰਾਂ ਵੱਲੋਂ ਮਹਿਲ ਖੇਤਰ ਦੇ ਵਿੱਚ ਜਿਹੜਾ ਇਕੱਠੇ ਹੋ ਕੇ ਪ੍ਰਦਰਸ਼ਨ ਉਹ ਕੀਤਾ ਗਿਆ ਹੈਗਾ। ਸੋ ਇਹਦੇ ਵਿੱਚ ਗਿੱਲ ਸਾਹਿਬ ਜਿਹੜੀ ਇੱਕ ਤਾਂ ਕਾਰਨ ਇਹ ਦੱਸਿਆ ਜਾਂਦਾ ਹੈ ਕਿ ਕੁਛ ਚਰਚਾ ਜਿਹੜੀ ਹੈਗੀ ਉਹ ਇਹ ਭੜਕ ਗਈ ਵੀ ਕਿ ਕਿਸੇ ਧਾਰਮਿਕ ਜਿਹੜਾ ਗ੍ਰੰਥ ਹੈਗਾ ਉਸ ਨੂੰ ਜਿਹੜਾ ਹੈਗਾ ਉਹ ਠੇਸ ਪਹੁੰਚਾਈ ਗਈ ਹੈ ਕਿਸੇ ਧਿਰ ਦੇ ਵੱਲੋਂ। ਸੋ ਇਹਦੇ ਕਰਕੇ ਵੀ ਜਿਹੜਾ ਤਣਾਅਪੂਰਨ ਮਾਹੌਲ ਆ ਜਿਹੜਾ ਉਹ ਬਣਿਆ ਹੈਗਾ। ਉਂਝ ਇਹ ਹਿੰਸਾ ਗੀ ਜਿਹੜੀ ਉਹ ਪਿਛਲੇ ਦਿਨਾਂ ਤੋਂ ਜਿਹੜਾ ਔਰੰਗਜ਼ੇਬ ਦੀ ਕਬਰ ਦਾ ਵਿਵਾਦ ਚੱਲ ਰਿਹਾ ਹੈਗਾ, ਉਦੋਂ ਦੀ ਜਿਹੜੀ ਤਣਾਅਪੂਰਨ ਤਰੀਕੇ ਦੇ ਨਾਲ ਭੜਕੀ ਆ। ਬਾਕੀ ਹੋਲੀ ਵਾਲੇ ਦਿਨ ਵੀ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਤਣਾਅਪੂਰਨ ਹਾਲਾਤ ਨੇ ਜਿਹੜੇ ਦੋ ਫਿਰਕਿਆਂ ਦੇ ਵਿੱਚ ਉਹ ਬਣੇ ਰਹੇ ਜੀ।
ਧੰਨਵਾਦ ਜੀ, ਤੇ ਕੱਲ ਸਵੇਰੇ ਫੇਰ ਸਾਂਝ ਪਵੇਗੀ, ਆਪਣਾ ਖਿਆਲ ਰੱਖਿਓ।
ਸ਼ੁਕਰੀਆ ਜੀ ਗਿੱਲ ਸਾਹਿਬ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ।
ਸਰ ਨਵਕਿਰਨ ਸਿੰਘ ਹੁਣੀ ਗੱਲਬਾਤ ਕਰ ਰਹੇ ਸੀ ਬਰਨਾਲੇ ਦੇ ਨੇੜੇ ਪੱਤੀ ਸੇਖਵਾਂ ਤੋਂ, ਤੇ ਸਪਾਂਸਰ ਥਿੰਕ ਇੰਸ਼ੋਰੈਂਸ ਛੇ ਜ਼ੀਰੋ ਚਾਰ ਅੱਠ ਦੋ ਅੱਠ ਦੋ ਦੋ ਸੱਤ ਤਿੰਨ, ਕੈਪਟਨ ਮੀਟ ਸ਼ਾਪ ਛੇ ਲੋਕੇਸ਼ਨਾਂ, ਚੈਂਪੀਅਨ ਡਰਾਈਵਿੰਗ ਸਕੂਲ ਛੇ ਜ਼ੀਰੋ ਚਾਰ ਅੱਠ ਨੌਂ ਸੱਤ ਛੱਤੀ ਸੌ, ਸ਼ੁੱਧ ਵੈਸ਼ਨੂ ਢਾਬਾ ਇੱਕ ਸੌ ਦੋ ਤੇ ਕਿੰਗ ਜਾਰਜ ਤੇ, ਫਾਸਟ ਐਂਡ ਈਜ਼ੀ ਰੈਨੋਵੇਸ਼ਨ ਸੱਤ ਸੌ ਅਠੱਤਰ ਦੋ ਪੰਤਾਲੀ ਪੱਚੀ ਪੰਜਾਹ।